ਐਸਐਲਡੀ ਵੱਡੀ ਖਬਰ ਤੁਹਾਣਾ ਸਾਂਝੀ ਕਰਨ ਜਾ ਰਹੇ ਆ ਕਿ ਬਟਾਲਾ ਦੇ ਵਿੱਚ ਵੱਡਾ ਇਨਕਾਊਂਟਰ ਹੋਇਆ ਜਿੱਥੇ ਪੁਲਿਸ ਤੇ ਗੈਂਗਸਟਰ ਦੇ ਦਰਮਿਆਨ ਮੋਟਪੇੜ ਹੋਈ ਹੈ ਇਸ ਦੌਰਾਨ ਪੁਲਿਸ ਦੇ ਵੱਲੋਂ ਜਦ ਗੈਂਗਸਟਰ ਦਾ ਪਿੱਛਾ ਕੀਤਾ ਜਾ ਰਿਹਾ ਸੀ ਤਾਂ ਗੈਂਗਸਟਰ ਦੇ ਵੱਲੋਂ ਉਹਨਾਂ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ ਜਿਸ ਮਗਰੋਂ ਪੁਲਿਸ ਦੇ ਵੱਲੋਂ ਜਵਾਬੀ ਦੇ ਵਿੱਚ ਕਾਰਵਾਈ ਕੀਤੀ ਜਾਂਦੀ ਹੈ ਗੋਲੀ ਚਲਾਈ ਜਾਂਦੀ ਹੈ ਤੇ ਗੋਲੀ ਸਿੱਧੀ ਜਾ ਕੇ ਗੈਂਗਸਟਰ ਤੇ ਲੱਤ ਤੇ ਲੱਗਦੀ ਹੈ ਜਿਸ ਨੂੰ ਬਟਾਲਾ ਪੁਲਿਸ ਦੇ ਵੱਲੋਂ ਗੈਂਗਸਟਰ ਨੂੰ ਕਾਬੂ ਕਰ ਲਿੱਤਾ ਜਾਂਦਾ ਦੱਸ ਦਈਏ ਕਿ ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ ਬੀਤੇ ਦਿਨੇ ਸ਼੍ਰੀ ਗੁਰੂ ਹਰਗੋਬਿੰਦਪੁਰ ਦਾ ਇੱਕ ਸੁਨਿਆਰੇ ਤੇ ਫਾਇਰਿੰਗ ਕਰਨ ਤੋਂ ਬਾਅਦ ਪੁਲਿਸ ਨੇ ਤੁਰੰਤੇ ਕਾਰਵਾਈ ਕੀਤੀ ਫੜੇ ਗਏ ਗੈਂਗਸਟਰ ਦੀ ਪਛਾਣ ਮਲਕੀਤ ਸਿੰਘ ਵਜੋਂ ਹੋਈ ਹੈ ਤਾਂ ਇਹਨਾਂ ਹੀ ਨਹੀਂ ਬਲਕਿ ਹੈਰੀ ਚੱਟੇ ਦੇ ਨਾਂ ਦੇ ਉੱਤੇ ਫਿਰੋਤੀ ਮੰਗਦਾ ਸੀ ਇਹਨਾਂ ਹੀ ਨਹੀਂ ਗੈਂਗਸਟਰ ਰਾਹੀਂ ਸ਼੍ਰੀ ਹਰਗੋਬਿੰਦਪੁਰ ਸੁਨਿਆਰੀ ਦੁਕਾਨ ਉੱਤੇ ਆਪਣੇ ਸ਼ੂਟਰਾਂ ਦੇ ਰਾਹੀਂ ਗੋਲੀਆਂ ਚਲਵਾਈਆਂ ਗਈਆਂ ਦੱਸ ਦਈਏ ਪੁਲਿਸ ਦੇ ਵੱਲੋਂ ਟੜਕਸਾਰ ਤੋਂ ਹੀ ਗੈਂਗਸਟਰ ਦਾ ਲਗਾਤਾਰ ਪਿੱਛਾ ਕੀਤਾ ਜਾ ਰਿਹਾ ਹੈ ਗੈਂਗਸਟਰ ਮਰਸੀਡੀਜ਼ ਕਾਰ ਦੇ ਵਿੱਚ ਘੁੰਮ ਰਿਹਾ ਸੀ ਜਦ ਪੁਲਿਸ ਨੇ ਉਸ ਨੂੰ ਘੇਰ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਸ ਦੇ ਵੱਲੋਂ ਪੁਲਿਸ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ ਪੁਲਿਸ ਨੇ ਵੀ ਜਵਾਬੀ ਕਾਰਵਾਈ ਦੇ ਵਿੱਚ ਇਸ ਦੌਰਾਨ ਇੱਕ ਗੋਲੀ ਉਸ ਦੇ ਲੱਤ ਤੇ ਮਾਰੀਏ ਦੱਸ ਰਹੀ ਹੈ ਕਿ ਪੁਲਿਸ ਉੱਤੇ ਗੈਂਗਸਟਰ ਦੇ ਵਿਚਾਲੇ ਮੋਟ ਪੇੜ ਹੁੰਦੀ ਹੈ ਇਸ ਦੌਰਾਨ ਪੁਲਿਸ ਦੇ ਵੱਲੋਂ ਇੱਕ ਕੈਂਚ ਕਰਦਾ ਹੋਇਆ ਪਿੱਛਾ ਕੀਤਾ ਜਾਂਦਾ ਹੈ ਤੇ ਗੈਂਗਸਟਰ ਦੇ ਵੱਲੋਂ ਪੁਲਿਸ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ ਜਿਸ ਮਗਰੋਂ ਪੁਲਿਸ ਵੱਲੋਂ ਮੌਕੇ ਤੇ ਗੈਂਗਸਟਰ ਉੱਤੇ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਇਸ ਵੇਲੇ ਦੀ ਵੱਡੀ ਉਹ ਆ ਸਰ ਏਦਾਂ ਵੀ ਆਪਾਂ ਸ਼ਹਿਰ ਤੋਂ ਆ ਰਹੇ ਸੀ ਤੇ ਸਾਗਰਪੁਰ ਤੋਂ ਜਿਹੜਾ ਸਾਡੇ ਨਵੇਂ ਪਿੰਡ ਨੂੰ ਫਟਕ ਆਂਦਾ ਜੀ ਉਧਰੋਂ ਦੋ ਗੱਡੀਆਂ ਆਈਆਂ ਨੇ ਇੱਕ ਕਮਰਸਿਸ ਗੱਡੀ ਇੱਕ ਸਵਿਫਟ ਗੱਡੀ ਜੀ ਦੋਨੋਂ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਹੀ ਜੀ ਤੇ ਜਿਨ੍ਹਾਂ ਦੀ ਤੇਜ਼ ਰਫ਼ਤਾਰ ਹੁੰਦੇ ਕਰਕੇ ਮੇਰਾ ਮੋਟਰਸਾਈਕਲ ਪੈਲੀ ਦੇ ਵਿੱਚ ਡਿੱਗ ਗਿਆ ਤੇ ਇਹ ਦੋਨੋਂ ਗੱਡੀਆਂ ਸਾਡੇ ਪਿੰਡ ਨੂੰ ਆ ਗਈਆਂ ਪਿੱਛੇ ਸਵਿਫਟ ਗੱਡੀ ਸੀ ਤੇ ਫਾਇਰਿੰਗ ਹੁੰਦੀ ਪਈ ਤੇ ਅਸੀਂ ਤੇ ਬਹੁਤ ਸਹਿਮ ਗਏ ਸਰ ਤੇ ਜਦੋਂ ਪਿੰਡਾਂ ਦੇ ਪਿੰਡ ਕਾਫੀ ਸਾਡਾ ਇਕੱਠਾ ਹੋਇਆ ਸੀ ਇੱਥੇ ਆ ਗਏ ਦੋਨੋਂ ਗੱਡੀਆਂ ਜਿਹੜੀਆਂ ਸਟੌਪ ਹੋਈਆਂ ਨੇ ਕਿਉਂਕਿ ਅੱਗੇ ਰਸਤਾ ਨਹੀਂ ਜਾਂਦਾ ਰਸਤਾ ਨਹੀਂ ਜਾਂਦਾ ਤੇ ਇਹ ਫਿਰ ਉਹ ਪੈਲੀ ਦੇ ਵਿੱਚ ਉਹ ਇੱਕ ਮੋਟਰ ਸਾਡੇ ਇੱਥੇ ਉੱਥੇ ਵੀ ਪੁਲਿਸ ਦੀ ਕਾਫੀ ਉਹਨਾਂ ਨਾਲ ਮੁਟਵੇੜ ਹੋਈ ਆ ਤੇ ਉਹ ਤੋਂ ਬਾਅਦ ਸ਼ਾਇਦ ਮੇਰੇ ਖਿਆਲ ਨਾਲ ਉਹਨਾਂ ਨੂੰ ਫੜ ਲਿਆ ਗਿਆ ਜਾਂ ਕਿਦਾਂ ਇੱਕ ਦਾ ਨਹੀਂ ਕਿਦਾਂ ਦਾ ਮਾਹੌਲ ਆ ਮਾਹੌਲ ਸਾਰਾ ਪੂਰਾ ਦਹਿਸ਼ਤ ਵਾਲਾ ਬਣਿਆ ਹੋਇਆ ਪੂਰਾ ਸ਼ਹਿਰ ਇੱਥੇ ਸਾਡੇ ਪਿੰਡ 'ਚ ਆਇਆ ਤੇ ਕਈ ਲੋਕਾਂ ਨੂੰ ਜਿਹਨਾਂ ਨਹੀਂ ਵੀ ਪਤਾ ਸੀ ਵੀ ਨਵਾਂ ਪਿੰਡ ਕਿੱਥੇ ਉਹਨਾਂ ਨੂੰ ਵੀ ਅੱਜ ਪਤਾ ਲੱਗ ਗਿਆ ਵੀ ਨਵਾਂ ਪਿੰਡ ਆ ਤੇ ਕਾਫੀ ਮਹੌਲ ਜਿਹੜਾ ਮਤਲਬ ਕਿ ਦਸ਼ਤਾਲਾ ਬਣਿਆ ਹੋਇਆ ਹੈ ਅੱਛਾ ਮੈਂ ਕੀ ਹੈ ਮਾਮਲਾ ਸਰ ਉਹ ਦੇਖਿਓ ਜੀ ਇੱਕ ਜੋ ਕੱਲ ਜੁਵਲਰ ਦੇ ਉੱਥੇ ਗੋਲੀ ਚ ਜੁਵਲਰ ਦੀ ਦੁਕਾਨ ਦੇ ਉੱਤੇ ਗੋਲੀ ਚਲੀ ਸੀਗੀ ਸ਼ਹਿਰ ਗੋਬਿੰਦਪੁਰ ਪੁਲਿਸ ਸਟੇਸ਼ਨ ਦੇ ਲਿਮਿਟ ਦੇ ਵਿੱਚ ਉਹਦੇ ਵਿੱਚ ਜੋ ਇਮੀਡੀਏਟਲੀ ਕੰਮ ਕਰਦੇ ਹੋਏ ਟੈਕਨੀਕਲ ਤੌਰ ਤੇ ਇਨਵੈਸਟੀਗੇਸ਼ਨ ਕਰਦੇ ਹੋਏ ਬਟਾਲਾ ਪੁਲਿਸ ਵੱਲੋਂ ਬੰਦੇ ਨੂੰ ਆਈਡੈਂਟੀਫਾਈ ਕੀਤਾ ਗਿਆ ਸੀਗਾ ਜੋ ਸ਼ਖਸ ਜਿਨ੍ਹਾਂ ਨੇ ਕਾਲ ਕੀਤੀ ਸੀ ਇਹਨਾਂ ਨੂੰ ਫਰੋਤੀ ਦੀ ਮੰਗ ਕੀਤੀ ਸੀ ਉਹਦੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਜੋ ਹੈਗਾ ਇੱਕ ਮਲਕੀਤ ਨਾਮ ਦਾ ਵਿਅਕਤੀ ਹੈਗਾ ਉਹ ਜੋ ਇਥੇ ਬਟਾਲੇ ਦੇ ਰਹਿਣ ਵਾਲਾ ਸੀਗਾ ਅੱਜ ਜੁ ਸਵੇਰੇ 6 ਵਜੇ ਤੋਂ ਸਾਡਾ ਟੀਮ ਜੋ ਇਹਦੇ ਪਿੱਛੇ ਲੱਗੇ ਸੀ ਲੇਕਿਨ ਇਹਨਾਂ ਦੀ ਜੋ ਹਾਈ ਐਂਡ ਗੱਡੀ ਜੋ ਮਰਸੀਡਸ ਹੋਣ ਕਾਰਨ ਜੋ ਹੈਗਾ ਇਹਨਾਂ ਨੇ ਆਲਮੋਸਟ ਬਹੁਤ ਹੀ ਸਪੀਡ ਦੇ ਵਿੱਚ ਆਇਆ 160 70 ਦੀ ਸਪੀਡ ਤੇ ਹੋ ਗਿਆ ਤਾਂ ਫਿਰ ਉਹ 2 ਘੰਟੇ ਦੀ ਸਾਡੀ ਆਲਮੋਸਟ ਹਾਰਟ ਚੇਸ ਚੱਲਦੀ ਰਹੀ ਲੇਕਿਨ ਫਾਈਨਲੀ ਇੱਥੇ ਆ ਕੇ ਜੋ ਪਹਿਲੀ ਚ ਆ ਕੇ ਜਦੋਂ ਡੈਡ ਐਂਡ ਆ ਗਿਆ ਉਹ ਅੱਗੇ ਜਾ ਨਹੀਂ ਪਾਇਆ ਤਾਂ ਫਿਰ ਇੰਨੇ ਪੁਲਿਸ ਤੇ ਉੱਥੇ ਫਾਇਰ ਕੀਤੀ ਕਿਉਂਕਿ ਫਾਈਨਲੀ ਲਾਸਟ ਰੈਜ਼ੋਰਟ ਦੇ ਤੌਰ ਤੇ ਫਿਰ ਪੁਲਿਸ ਵੱਲੋਂ ਵੀ ਇਹਦੇ ਵਿੱਚ ਗੋਲੀ ਚਲਾਈ ਗਈ ਤਾਂ ਫਿਰ ਗੱਡੀ ਦਾ ਇੱਥੇ ਨੁਕਸਾਨ ਹੋਈ ਹੈਗੀ ਇਹ ਤੋਂ ਬਾਅਦ ਵੀ ਇਹਨਾਂ ਨੇ ਫਿਰ ਪੰਜ 6 ਕਿਲੇ ਦੀ ਜੋ ਹੈਗਾ ਪੂਰਾ ਇੰਨੇ ਜ਼ਮੀਨ ਤੇ ਇੰਨੇ ਭੱਜ ਕੇ ਆਪਣੀ ਜਾਨ ਦਾ ਇਹ ਬਚਾਉਂਦਾ ਜਾਂ ਪੁਲਿਸ ਦੇ ਉੱਤੇ ਨੁਕਸਾਨ ਕਰਨ ਦੀ ਇਹਨੇ ਕੋਸ਼ਿਸ਼ ਕੀਤਾ ਕਿਉਂਕਿ ਮੀ ਪੈ ਗਏ ਸੀਗੇ ਤਾਂ ਫਿਰ ਜਾ ਕੇ ਅੱਗੇ ਇੰਨੇ ਡਿੱਗ ਪਿਆ ਤਾਂ ਫਿਰ ਇੱਥੇ ਅੱਗੇ ਇੰਨੇ ਗੋਲੀ ਵੀ ਚਲਾਈਤੀ ਪੁਲਿਸ ਦੇ ਉੱਤੇ ਕ੍ਰਾਸ ਫਾਇਰ ਦੇ ਵਿੱਚ ਪੁਲਿਸ ਵੱਲੋਂ ਵੀ ਜਦੋਂ ਗੋਲੀ ਚਲਾਈ ਗਈ ਤਾਂ ਫਿਰ ਇਹਨਾਂ ਦੇ ਲੱਤਾਂ 'ਚ ਜੋ ਹੈਗਾ ਉਹ ਗੋਲੀ ਲੱਗੀ ਹੋਈ ਹੈ ਜੀ ਮੈਮ ਕੀ ਪਹਿਲੇ ਵੀ ਕੇਸ ਹੈਗਾ ਪਹਿਲੇ ਵੀ ਇਹਦੇ ਕੋਈ ਹਾਂਜੀ ਇਹਦੇ ਤੇ 4 ਪਰਚੇ ਹੈਗੇ ਆ ਉਹਦੇ ਵਿੱਚ 3 ਪਰਚੇ ਜੋ ਹੈਗਾ ਉਹ ਐਕਸਟਰੈਸ਼ਨ ਦੀ ਹੈਗੀ ਪਿਛਲੇ ਸਾਲ ਇਹਨੂੰ ਫੜੇ ਗਏ ਸੀਗੇ ਔਰ ਇਹਨੂੰ ਜੇਲ੍ਹ ਵੀ ਭੇਜਿਆ ਗਿਆ ਸੀਗਾ ਉਸ ਤੋਂ ਬਾਅਦ ਇਹ ਸਾਇਲੈਂਟ ਸੀ ਹੁਣ ਅਕੇ ਇਹਨੇ ਕੱਲ ਇਹ ਜੋ ਹੈਗਾ ਇਹ ਪਾਰਟਿਕੂਲਰ ਵਾਰਦਾਤ ਜੋ ਇਹਨੇ ਕਰਵਾਈ ਹੈਗੀ ਉਹਦੇ ਕਰਕੇ ਇਹਨੂੰ ਅੱਜ ਅੱਜ ਜੋ ਹੈ ਇਹ ਫੜਿਆ ਗਿਆ ਕੋਈ ਇਹਦੇ ਲਿੰਕਸ ਹੈਗੇ ਆ ਜੇ ਗੈਂਗਸਟਰ ਨਾਲ ਕੋਈ ਉਹ ਸਾਰੀ ਚੀਜ਼ੇ ਹਲੇ ਵੀ ਜੋ ਹੈਗਾ ਉਹ ਇਨਵੈਸਟੀਗੇਸ਼ਨ ਦੀ ਮੈਟਰ ਹੋਣਗੇ ਜੋ ਟੈਕਨੀਕਲੀ ਆਪਾਂ ਨੂੰ ਦੇਖਣਾ ਪੈਣਾ ਤੇ ਜਦੋਂ ਹੋ ਜੂਗਾ ਤੋ ਫਿਰ ਆਪਕੋ ਅਸੀਂ ਬਤਾ ਦੇਵਾਂਗੇ ਸਰ ਇਹਦੇ ਕੋਈ ਕੀ ਕੀ ਰਿਕਵਰ ਹੋਇਆ ਹੁਣ ਐਜ਼ ਆਫ ਨਾਓ ਜੋ ਹੈਗਾ ਇੱਕ ਗੱਡੀ ਹੈਗੀ ਓ ਔਰ ਇੱਕ ਜੋ ਇਹਨਾਂ ਨੇ ਪਿਸਟਲ ਜੋ ਯੂਜ਼ ਕੀਤਾ ਸੀਗਾ ਵਾਰਦਾਤ ਦੇ ਉੱਤੇ ਉਹ ਜੋ ਪਹਿਲੀ ਵੀ ਦੋ ਇਨਸੀਡੈਂਟ ਬਟਾਲਾ ਦੇ ਵਿੱਚ ਹੋਏ ਕਿ ਇਹ ਵੀ ਇੰਟਰਲਿੰਕਡ ਹੈਗੇ ਆ ਇਹਦੇ ਨਾਲ ਆ ਉਹ ਆਪਾਂ ਜਦੋਂ ਇਹਨਾਂ ਦਾ ਪੁੱਛਗਿੱਛ ਕਰਾਂਗੇ ਉਸ ਤੇ ਬਾਅਦ ਹੀ ਹੋਊਗਾ ਕਿਉਂਕਿ ਉਹ ਜ਼ਖਮੀ ਹੈਗਾ ਇਹਨੂੰ ਆਪਾਂ ਸਿਵਲ ਹਸਪੀਟਲ ਭੇਜੇ ਪਹਿਲੇ ਇਹਨਾਂ ਦੀ ਫਰਸਟ ایڈ ਹੋ ਜਾਊਗਾ ਉਸ ਤੋਂ ਬਾਅਦ ਫਿਰ ਜਦੋਂ ਸਾਨੂੰ ਰਿਮਾਈਂਡ ਮਿਲੂਗਾ ਉਦੋਂ ਤੇ ਪੁੱਛਗਿੱਛ ਤੇ ਵਿੱਚ ਆਪਾਂ ਨੂੰ ਚੈੱਕ ਕਰਨਾ ਪੈਣਾ ਵੈਦਰ ਇਹਨਾਂ ਦੇ ਦੂਜੇ ਵਾਰਦਾਤ ਤੇ ਨਾਲ ਇਹਨਾਂ ਦਾ ਲਿੰਕ ਹੈਗੀ ਆ ਜਾਂ ਕੀ ਜਾਂ ਇਹ ਇੰਡੀਪੈਂਡੈਂਟ ਵਾਰਦਾਤ ਸੀਗਾ ਉਹ ਸਾਨੂੰ ਚੈੱਕ ਕਰਕੇ ਉਦੋਂ ਤੇ ਬਾਅਦ ਹੀ ਪਤਾ ਚੱਲੂਗਾ ਜੀ ਇਨਾਂ ਦੇ ਪੈਰ 'ਚ ਗੋਲੀ ਲੱਗੀ ਹੈ ਪੈਰ 'ਚ ਗੋਲੀ ਲੱਗੀ ਹੈ ਉਹਦੇ ਕਰਕੇ ਹੀ ਫਿਰ ਇਹਨੂੰ ਆਪਾਂ ਇਮੀਡੀਏਟਲੀ ਰਸ਼ ਕਰਨਾ ਪੈ ਗਿਆ ਸੀਗਾ ਸਿਵਲ ਹਸਪੀਟਲ ਆਪਣੀ ਟੀਮ ਉੱਥੇ ਹੀ ਹੈਗੇ ਜਦੋਂ ਉਹਨਾਂ ਦਾ ਇਲਾਜ ਹੋ ਜਾਊਗਾ ਫਿਰ ਡਿਕਲੇਅਰ ਹੋ ਜਾਊਗਾ ਫਿਰ ਉਸ ਤੋਂ ਬਾਅਦ ਅੱਸੀ ਕਰਾਂਗੇ ਪੁਲਿਸ ਸਾਈਡ ਤੇ ਕੋਈ ਪੁਲਿਸ ਸਾਈਡ ਤੇ ਉਹਨਾਂ ਦੀ ਬਚਾਅ ਹੋ ਗਿਆ ਜੀ ਜੋ ਜੋ ਆਪਣਾ ਟੀਮ ਜੋ ਦਰਖਤ ਦੇ ਪਿੱਛੇ ਸੀਗੀ ਜੋ ਉਥੋਂ ਦੀ ਫਾਇਰ ਉਹਨਾਂ ਨੇ ਕਵਰ ਲੈ ਕੇ ਫਾਇਰ ਕਰ ਰਹੇ ਸੀਗੇ ਉਹਨਾਂ ਦੀ ਜੋ ਗੋਲੀ ਹੈਗੇ ਉਹਨਾਂ ਨੂੰ ਦਰਖਤ 'ਤੇ ਲੱਗੀ ਹੈਗੀ ਆ ਤਾਂ ਫਿਰ ਥੈਂਕਫੁਲੀ ਜੋ ਮਲਾਜਮ ਦਾ ਉਹ ਬਚਾ ਹੋ ਗਿਆ ਸੀ ਮੈਂ ਦੇਖਦਾ ਕਿ ਪੁਲਿਸ ਬਿਲਕੁਲ ਖੇਤਾ ਦੇ ਵਿੱਚ ਨਹੀਂ ਬਿਲਕੁਲ ਜੀ ਕਿਉਂਕਿ ਇੱਥੋਂ ਇੱਥੋਂ ਬਾਅਦ ਜੋ ਇਹਨਾਂ ਦੀ ਗੱਡੀ ਨਹੀਂ ਚੱਲੀ ਤਾਂ ਸਾਡੀ ਵੀ ਨਹੀਂ ਚੱਲੂਗੀ ਤਾਂ ਫਿਰ ਇਹਨੇ ਇੱਥੇ ਇੱਕ ਵਾਰੀ ਗੋਲੀ ਚਲਾ ਕੇ ਫਿਰ ਅੱਗੇ ਭੱਜ ਗਿਆ ਜੀ ਉਹ ਪੈਦਲ ਚੱਲ ਗਿਆ অলਮੋਸਟ 1.5 ਕਿਲੋਮੀਟਰ ਦਾ ਰਸਤਾ ਬਣਦਾ ਹੈ ਕਿ 6 ਕਿਲੇ ਜੋ ਜ਼ਮੀਨ ਹੈਗੀ ਆ ਉਹਦੇ ਪਿੱਛੇ ਆਪਣਾ ਟੀਮ ਪੂਰੀ ਲੱਗੀ ਹੋਈ ਸੀਗੀ ਉਹਨੇ ਵੀ ਪਿੱਛਾ ਕਰਕੇ ਫਿਰ ਉਹਨਾਂ ਨੂੰ ਕਾ